ਕੀ ਹੈ ਜੀ?
ਕਮਲਜੀਤ ਕੌਰ।
ਹਾਂਜੀ, ਪਿੰਡ ਕਿਹੜਾ ਜੀ?
ਪਿੰਡ ਸੰਧਵਾਂ, ਜ਼ਿਲ੍ਹਾ ਫਰੀਦਕੋਟ।
ਹਾਂਜੀ, ਤੁਹਾਨੂੰ ਅਸੀਂ ਸਾਲ ਪਹਿਲਾਂ ਸਰਵਿਸ ਪੈਕ ਦਿੱਤਾ ਸੀਗਾ। ਸਰਵਿਸ ਪੈਕ ਯੂਜ਼ ਕਰਨ ਤੋਂ ਪਹਿਲਾਂ ਤੁਹਾਡੀ ਕੀ ਸਮੱਸਿਆ ਸੀਗੀ?
ਹਾਂਜੀ, ਮੈਨੂੰ ਥਾਇਰਾਇਡ ਸੀ, ਟੈਸਟ ਕਰਵਾਇਆ ਸੀ ਤੇ ਮੈਨੂੰ 50% ਗੋਲੀ ਲੱਗੀ ਸੀ।
ਥਾਇਰਾਇਡ ਸੀਗਾ ਜੀ, ਟੈਸਟ ਕਰਾ ਕੇ 50% ਗੋਲੀ ਲੱਗ ਗਈ ਸੀ।
ਹਾਂਜੀ, ਤੇ ਕੁਝ ਸਕਿਨ ਤੇ ਵੀ ਮਤਲਬ ਕਲੌਟ ਜੇ ਬਣ ਜਾਂਦੇ ਸੀ, ਜਿਵੇਂ ਮਾੜਾ ਜਿਹਾ ਐਂ ਕੋਈ ਚੀਜ਼ ਵੱਜਦੀ ਤੇ ਰੈਡਨੈਸ ਜੀ ਹੋ ਜਾਂਦੀ ਸੀ। ਤੇ ਉਸ ਤੋਂ ਬਾਅਦ ਮੈਂ ਸਰਵਿਸ ਪੈਕ ਵਰਤਿਆ, ਸਾਲ ਹੋ ਗਿਆ, ਤੇ ਉਹਦੇ ਨਾਲ ਮੈਂ ਹੁਣ ਬਿਲਕੁਲ ਠੀਕ ਹਾਂ।
ਹਾਂਜੀ, ਤੁਸੀਂ ਕਹਿੰਦੇ ਰਿਪੋਰਟ ਵੀ ਕਰਾਈ ਸੀਗੀ, ਟੈਸਟ ਕਰਾਏ ਸੀਗੇ, ਉਹਦੇ ਵਿੱਚ ਕੀ ਆਇਆ ਜੀ ਹੁਣ?
ਹਾਂ, ਉਦੋਂ ਨਾਰਮਲ ਆਈ ਰਿਪੋਰਟ ਬਿਲਕੁਲ।
ਤਕਰੀਬਨ ਤੁਸੀਂ 4-5 ਮਹੀਨੇ ਪਹਿਲਾਂ ਕਰਾਈ ਸੀ, ਤਕਰੀਬਨ ਵਰਤਣ ਤੋਂ 7-8 ਮਹੀਨੇ ਬਾਅਦ ਰਿਪੋਰਟ ਕਰਵਾਈ ਹੈ ਤੁਸੀਂ ਕਹਿੰਦੇ।
ਹਾਂਜੀ।
ਫਿਰ ਵੀ ਉਹਦੇ ਵਿੱਚ ਜਿਹੜਾ ਥਾਇਰਾਇਡ ਸੀਗਾ ਕਲੀਅਰ ਆਇਆ ਜੀ?
ਹਾਂਜੀ, ਦੋ ਵਾਰੀ ਕਰਵਾ ਲਈ, ਉਸ ਤੋਂ ਬਾਅਦ ਫੇਰ ਕਰਵਾ ਲਈ ਸੀ ਦੁਬਾਰਾ, ਹੁਣ ਉਸ ਤੋਂ ਬਾਅਦ ਮੈਂ
ਦੋ ਵਾਰ ਰਿਪੋਰਟ ਕਰਵਾ ਲਈ, ਦੋਵੇਂ ਵਾਰੀ ਸਹੀ ਆਇਆ ਉਹਦੇ ਵਿੱਚ?
ਹਾਂਜੀ, ਨਾਰਮਲ ਆਇਆ, ਬਿਲਕੁਲ ਮੈਂ ਠੀਕ ਹਾਂ।
ਹਾਂਜੀ, ਜਿਵੇਂ ਕਿ ਤੁਸੀਂ ਸਰਵਿਸ ਪੈਕ ਵਰਤਿਆ ਤੇ ਤੁਸੀਂ ਹੋਰ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ? ਕੀ ਸੁਨੇਹਾ ਤੁਹਾਡਾ ਵੀ ਸਰਵਿਸ ਪੈਕ ਵਰਤਣਾ ਚਾਹੀਦਾ ਹੈ?
ਹਾਂਜੀ, ਮੈਂ ਕਹਿੰਦੀ ਮਤਲਬ ਹਰ ਇੱਕ ਨੂੰ ਇਹ ਵਰਤਣਾ ਚਾਹੀਦਾ, ਬਹੁਤ ਵਧੀਆ ਮਤਲਬ ਹੈਗਾ ਇਹ।
ਧੰਨਵਾਦ ਜੀ।